ਇੱਕ ਬੰਦਾ ਕੰਮ ਕਰਨ ਡਿਆ ਵਾ ਤੇ ਉਹਨੂੰ ਫੇਰ ਘਾਉ ਘਾਉ ਕਰੀ ਜਾਣਾ ਆਲੇ ਦੁਆਲੇ ਉਹਦੇ, ਤੇ ਫਿਰ ਉਹਨੇ ਸੜ ਸੜ ਹੀ ਮਰਨਾ ਵਾ।
ਪਤਾ ਨਹੀਂ ਕੀ ਮਰਨ ਡਈ ਆ, ਚੰਗੀ ਭਲੀ ਫਿੱਟੀ ਪਈ ਆ ਉਹ, ਮਰਨ ਭਲਾ ਨਹੀਂ ਕਿੱਧਰੋਂ ਡਈ ਆ ਉਹ।
ਤੈਨੂੰ ਮਾਤਾ ਮੈਂ ਸੌ ਦੀ ਇੱਕ ਗੱਲ ਸੁਣਾਤੀ ਆ, ਤੈਨੂੰ ਸਭ ਕੁਝ ਮਿਲਦਾ ਵਾ ਨਾ ਮੰਜੀ ਤੇ, ਤੈਨੂੰ ਤਾਂ ਗੱਲਾਂ ਆਉਂਦੀਆਂ ਵਾ।
ਵੇ ਜਾ, ਅੱਗੇ ਜਿਹੜਾ ਮੈਂ ਮਾੜਾ ਮੋਟਾ ਕੰਮ ਕਰਦੀ ਸੀ ਨਾ, ਮੈਂ ਉਹ ਵੀ ਨਹੀਂ ਉਹ ਕਰਨਾ ਹੁਣ।
ਆਹ।
ਇਹਨੂੰ ਭਖਾ ਕੇ ਤੇ ਐ ਨੂੰ ਤੋਰ ਦਿੰਦੀ ਆ। ਇਹ ਵੀ ਨਖੱਤਾ ਨਾ ਉਹਦਾ ਹੀ ਹੋ ਕੇ ਰਹਿ ਗਿਆ ਵਾ ਕਿਤੇ, ਉਹਦੇ ਹੀ ਗੁਣ ਗਾਉਂਦਾ ਰਹਿੰਦਾ ਵਾ। ਨਹੀਂ ਮੇਰੀ ਗੱਲ ਸੁਣ।
ਹਾਂਜੀ।
ਜੇ ਤੂੰ ਕੰਮ ਕਰਨੀ ਡਈ ਹੁੰਨੀ ਆ ਰਸੋਈ ਦੇ ਵਿੱਚ, ਤੇ ਸਾਰਿਆਂ ਨੂੰ ਦੱਸਣਾ ਜ਼ਰੂਰੀ ਹੁੰਦਾ ਵਾ ਵੀ ਮੈਂ ਕੰਮ ਕਰਨ ਡਈ?
ਤੇ ਮੰਮੀ ਹੁਣ ਰਸੋਈ ਦੇ ਵਿੱਚ ਸਬਜ਼ੀ ਬਣਾਉਣੀ ਆ, ਹੁਣ ਮੈਂ ਬਾਹਰ ਜਾ ਕੇ ਬਣਾ ਲਾਂ?
ਤੇ ਤੂੰ ਉੱਥੋਂ ਹੀ ਉਹਨੂੰ ਬੂਹੇ ਦੇ ਵਿੱਚੋਂ ਹੀ ਮੇਰੇ ਵੱਲ ਨੂੰ ਘਲਾ ਦਿੰਦੀ ਆ।
ਜਿਹੜਾ ਕੰਮ ਰਸੋਈ ਵਾਲਾ ਰਸੋਈ 'ਚ ਹੀ ਕਰਨਾ।
ਨਾ ਜੀ, ਅਸੀਂ ਤੇ ਉੱਤੇ ਸਿਰ ਤੇ ਲਿਆ ਕੇ ਨਾ ਦੱਸਣਾ ਵਾ ਅਗਲੇ ਨੂੰ।
ਮੰਮੀ ਉਹਦੇ ਆਵਾਜ਼ਾਂ ਦੇਣ ਦੇ ਸੀ ਬਾਹਰ ਚਾਚੀ, ਤੇ ਮੈਂ ਉਹਨਾਂ ਨੂੰ ਕਿਹਾ ਵੀ ਇੱਥੇ ਅੰਦਰ ਆ ਜਾਓ, ਤੇ ਮੈਨੂੰ ਕੀ ਪਤਾ ਸੀ ਤੁਸੀਂ ਉਧਰ ਵਾਂ, ਤੂੰ ਇੱਥੇ ਸਿੱਧੇ ਰਸੋਈ ਵਿੱਚ ਆ ਗਏ।
ਨਹੀਂ ਤੈਨੂੰ ਚੰਗਾ ਭਲਾ ਪਤਾ ਸੀ ਵੀ ਮੈਂ ਉਧਰ ਲੰਮੇ ਪਈ ਆ, ਤੂੰ ਸਿੱਧਾ ਕਹਿੰਦੀ ਵੀ ਚਾਚੀ ਜੀ ਉਧਰੇ ਚੱਲ ਜਾਓ, ਮੰਮੀ ਉੱਥੇ ਹੀ ਲੰਮੇ ਪਈ ਆ।
ਤੇ ਫਿਰ ਕੀ ਹੋਇਆ ਮੰਮੀ ਜੇ ਆ ਗਏ ਆ ਤੇ ਦੋ ਮਿੰਟ ਲਾ ਕੇ ਖਲੋ ਹੀ ਗਏ ਆ, ਉਹਨਾਂ ਕਿਹੜੇ ਮੇਰੇ ਨਾਲ ਕੋਈ ਮਾੜੀ ਗੱਲ ਕੀਤੀ ਆ?
ਨਹੀਂ ਸਾਰੀਆਂ ਤੇ ਤੂੰ ਕਰਤੀਆਂ ਹੋਣੀਆਂ ਵਾ, ਕਿਹੜੀ ਨਹੀਂ ਕੀਤੀ ਹੋਣੀ, ਤਾਂ ਹੀ ਉਹ ਇੰਨੀ ਭਖੀ ਫਿਰਨ ਡਈ ਸੀ।
ਉਹ ਮੰਮੀ, ਮੇਰਾ ਨਹੀਂ ਮੇਰਾ ਨਹੀਂ ਇਦਾਂ ਦਾ ਸੁਭਾਅ ਹੈਗਾ ਵੀ ਇੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਉੱਧਰ ਕਰੀ ਜਾਓ।
ਨਾਲੇ ਮੇਰੀ ਗੱਲ ਸੁਣ, ਇੱਥੋਂ ਤੇ ਉਹ ਆਈ ਸੀ ਤੇ ਚਾਹ ਬਣਾਉਣੀ ਜ਼ਰੂਰੀ ਸੀਗੀ?
ਮੰਮੀ ਹੁਣ ਜਦੋਂ ਘਰ ਕੋਈ ਆਇਆ ਹੋਵੇ, ਭਾਵੇਂ ਉਹ ਇੱਥੋਂ ਹੀ ਉੱਠ ਕੇ ਆਇਆ ਹੋਵੇ, ਹੁਣ ਪੁੱਛਣ ਦਾ ਤਾਂ ਫਰਜ਼ ਬਣਦਾ ਹੀ ਆ ਨਾ।
ਨਹੀਂ ਮੇਰੀ ਗੱਲ ਸੁਣ,
ਚਾਹ ਘੁੱਟ ਨਾ ਉੱਥੇ ਕਿਹੜਾ ਕੋਈ ਭੁੱਖਾ ਆਇਆ ਹੁੰਦਾ ਵਾ।
ਉਹ ਆਪਣੇ ਮੂੰਹੋਂ ਕਹਿਣ ਡਈ ਆ ਵੀ ਮੇਰੀ ਨੂੰਹ ਨੇ ਨਾ ਕਦੀ ਕਿਸੇ ਨੂੰ ਚਾਹ ਨਹੀਂ ਪਿਆਲੀ, ਤੇ ਤੂੰ ਵੀ ਰਹਿਣ ਦਿੰਦੀ, ਕਿਉਂ ਜਾੜਾ ਕਰਨ ਤੇ ਹੋਈ ਆ ਘਰ ਦਾ?
ਮੰਮੀ ਇੰਨੀ ਕੁ ਚਾਹ ਨਾਲ ਕਿਤੇ ਨਹੀਂ ਕਰਦਾ ਜੜਾ ਹੋ ਚੱਲਿਆ।
ਨੀ ਖੰਡ ਪੱਤੀ ਪਈ ਆ, ਵਿੱਚ ਦੁੱਧ ਪਿਆ ਵਾ, ਤੇ ਜ- ਜਾੜਾ ਕਿਉਂ ਨਹੀਂ ਹੁੰਦਾ ਭਲਾ?
ਚਾਹ ਘੁੱਟ ਦਾ ਕੋਈ ਭੁੱਖਾ ਨਹੀਂ ਹੁੰਦਾ ਜੇ ਬੰਦਾ ਪਿਆਲ ਦੇ ਨਾ। ਉਹ ਜਾਓ ਉਠਾ ਅੰਮੀ, ਏਦਾਂ ਨਿੱਕੀ ਨਿੱਕੀਆਂ ਗੱਲਾਂ ਨਹੀਂ ਸੋਚੀਦੀਆਂ ਹੋਈਦੀਆਂ।
ਨਹੀਂ ਮੇਰੀ ਗੱਲ ਸੁਣ, ਜੇ ਮੈਂ ਨਾ ਨਾ ਸੋਚਾਂ ਤੇ ਤੂੰ ਤੇ ਨਾ ਘਰ ਦਾ ਮੂੰਹ ਦੂਜੇ ਪਾਸੇ ਲਾ ਦੇ। ਪਿਛਲਿਆਂ ਦਾ ਤੈਨੂੰ ਬੜਾ ਫਿਕਰ ਰਹਿੰਦਾ ਵਾ, ਉਹ ਦਿਹਾੜੀ ਕਰਦਾ ਉੱਥੇ ਹੈ ਕੱਖ ਨਹੀਂ ਆ, ਤੇ ਇਹ ਘਰ ਦਾ ਵੀ ਸੋਚ ਲਿਆ ਕਰ ਕੁਛ।
ਮੰਮੀ ਸੋਚਦੀ ਤੇ ਹੈਗੀ ਆ, ਕੀ ਨਹੀਂ ਦੱਸੋ ਕਰਨ ਦਈ। ਜੇ ਹੁਣ ਆਏ ਗਏ ਨੂੰ ਚਾਹ ਪਾਣੀ ਨਾ ਪੁੱਛਾਂ ਤਾਂ ਲੋਕੀ ਬਾਹਰ ਜਾ ਕੇ ਬੱਤੀ ਬੱਤੀ ਗੱਲਾਂ ਕਰਦੇ ਆ ਵੀ ਉਹਨਾਂ ਘਰ ਗਏ ਤੇ ਉਹਨਾਂ ਦੀ ਨਹੁੰ ਨੇ ਚਾਹ ਨਹੀਂ ਕਿਤੇ ਘੁੱਟ ਪੁੱਛੀ।
ਨਹੀਂ ਜਿਹੜਾ ਕਰਦਾ ਵਾ ਨਾ, ਜਿਹੜਾ ਕਰਦਾ ਵਾ ਨਾ ਕਰਦਾ ਰਹੇ, ਲੋਕਾਂ ਦੇ ਮੂੰਹ ਫੜ ਲੈਣੇ ਆ।
ਮੰਮੀ ਮੈਂ ਤੇ ਆਏ ਮੈਂ ਤੇ ਆਏ ਗਏ ਨੂੰ ਪੁੱਛਣਾ ਵਾ, ਠੀਕ ਵਾ ਨਾ? ਤੁਸੀਂ ਨਹੀਂ ਕਿਸੇ ਨੂੰ ਪਿਆਲਣੀ ਚਾਹ ਤੇ ਨਾ ਪਿਆਲਿਓ। ਸਾਡਾ ਨਹੀਂ ਇਦਾਂ ਦਾ ਸੁਭਾਅ ਹੈਗਾ ਕਿ ਅੰਦਰ ਵੜ ਜਾਓ ਚੁੱਪ ਕਰਕੇ।
ਤੂੰ ਗਾਂਹ ਤੋਂ ਨਾ ਜੇ ਕੋਈ ਆਊਗਾ ਨਾ ਮੇਰੇ ਪੁੱਛੇ ਤੋਂ ਬਗੈਰ ਨਾ ਤੂੰ ਚਾਹ ਪਿਆਲ ਕੇ ਦੱਸੀ, ਫੇਰ ਤੈਨੂੰ ਮੈਂ ਦੱਸੂਗੀ।
ਮੰਮੀ ਮੈਂ ਤੇ ਆਏ ਗਏ ਵਾਸਤੇ ਮੈਂ ਚਾਹ ਬਣਾਉਣੀ ਆ, ਤੁਸੀਂ ਨਹੀਂ ਪੀਣੀ ਤੇ ਨਾ ਪੀਓ, ਸੌ ਵਾਰ ਨਾ ਪੀਓ।
ਤੂੰ ਤੂੰ ਫਿਰ ਬਣਾ ਕੇ ਦੱਸੀ ਤੇ ਤੈਨੂੰ ਮੈਂ ਡੱਕ ਕੇ ਦੱਸੂਗੀ ਫਿਰ।
ਚੱਲ ਵੇਖ ਲਿਓ, ਬਸ ਲੜਨ ਵਾਲੀ ਧਿਆਨ ਰਹਿੰਦਾ ਵਾ ਇਹਨਾਂ ਦਾ ਚੌਵੀ ਘੰਟੇ। ਜੇ ਹੁਣ ਉਹ ਵਿਚਾਰੀ ਆ ਹੀ ਗਈ, ਪਤਾ ਨਹੀਂ ਕਿ ਮਹੀਨੇ ਬਾਅਦ ਕਦੋਂ ਦੀ ਕਿਤੇ ਆਈ ਆ, ਹੈ ਹੈ ਭਾਵੇਂ ਲੱਗ ਗਈ ਆ, ਤੇ ਜੇ ਹੁਣ ਚਾਹ ਘੁੱਟ ਪਿਆ ਦੀ ਤੇ ਕੀ ਆਖਰ ਆ ਗਈ ਆ ਭਲਾ? ਹੱਦ ਹੀ ਕਰੀ ਜਾਂਦੇ ਆ ਇਹਦੇ, ਨਾ ਕਿਤੇ ਕੰਮ ਨੂੰ ਹੱਥ ਲਾਉਣਾ ਨਾ ਕੋਈ ਹੋਰ, ਤੇ ਵਾਧੂ ਦੀਆਂ ਗੱਲਾਂ ਸੁਣਨ ਹੋਈਆਂ ਬਸ ਇਹਨਾਂ ਦੀਆਂ।
ਰੁਪਿੰਦਰ, ਰੋਟੀ ਬਣ ਗਈ ਆ ਤੇ ਲੈ ਆਈ ਆਉਂਦੀ।
ਰੋਟੀ ਬਣਨ ਦੀ ਆ ਹਲੇ।
ਓਏ ਆਹੋ, ਡੰਗਰ ਡੁੰਗਰ ਤੇ ਮੈਂ ਕਰ ਆਇਆ ਵਾਂ ਅੰਦਰ।
ਅੱਛਾ।
ਮੈਂ ਹੁਣ ਠੰਡ ਜੀ ਆ, ਚੱਲ ਤੱਪੜ ਤੁੱਪੜ ਸੁੱਟ ਆਇਆ ਵਾਂ।
ਚਲੋ ਵਧੀਆ ਕੀਤਾ ਜਿਹੜਾ ਕੰਮ ਹੋ ਗਿਆ ਵਾ।
ਆਹ ਤੇ ਉਹ ਬਣੀ ਨੀ ਸਬਜੀ?
ਨਹੀਂ, ਸਬਜ਼ੀ ਬਣ ਚੱਲੀ, ਬਸ ਲੱਗੀ ਫੁਲਕੇ ਲਾਉਣ।
ਅੱਛਾ, ਅੱਜ ਲੇਟ ਹੀ ਹੋ ਗਿਆ ਕੰਮ।
ਨਾ। ਲੇਟ ਬਸ ਏਦਾਂ ਹੀ ਕੰਮ ਕੁਮ ਕਰਦੇ, ਤੁਹਾਨੂੰ ਪਤਾ ਹੀ ਆ।
ਚੱਲ ਕੋਈ ਗੱਲ ਨਹੀਂ, ਤੇ ਮੰਮੀ ਰਹੀ ਕਰਨ?
ਮੰਮੀ ਵੀ ਕੁਛ ਨਹੀਂ, ਬਸ ਅੰਦਰੇ ਬੈਠੇ, ਮੰਮੀ ਨੇ ਹੀ ਕਰਨਾ ਵਾ, ਅੱਗੇ ਵੀ ਤੁਹਾਨੂੰ ਪਤਾ ਹੀ ਕਿੰਨਾ ਕਰਦੇ ਆ।
ਚੱਲ ਉਹਨੂੰ ਕਹਿਣਾ ਸੀ ਰੋਟੀਆਂ ਰਾਟੀਆਂ ਲਾ ਦੇ ਲਾਗੋਂ।
ਮੈਂ ਨਹੀਂ ਕਹਿੰਦੀ ਹੁੰਨੀ, ਜੇ ਤੇ ਕਿਸੇ ਨੇ ਕਰਨਾ ਹੋਏ ਉੱਠ ਕੇ ਆਪੇ ਕਰ ਲੇ, ਤੇ ਉੱਥੇ ਕਿਹਾ ਕੁਛ ਜ਼ਿਆਦਾ ਹੁੰਦਾ ਆ, ਪਤਾ ਲੱਗਦਾ ਹੀ ਆ ਵੀ ਕਿਹੜਾ ਕੰਮ ਲਾਗੇ ਕਰਨ ਵਾਲਾ ਆ, ਤੇ ਚੁੱਪ ਕਰਕੇ ਬੰਦਾ ਆਪ ਕਰ ਲੇ ਤਾਂ ਉਹ ਸਗੋਂ ਚੰਗਾ ਆ।
ਓਏ ਆਹੋ, ਉਹ ਤੇ ਹੈ ਹੀ ਆ। ਉਹ ਚੱਲ ਕੋਈ ਗੱਲ ਨਹੀਂ, ਸਿਆਣੀ ਬਿਆਣੀ ਹੈਗੀ ਆ, ਉਹਨੂੰ ਗੱਲਾਂ ਕਰਨ ਦੀ ਪੈ ਗਈ ਆਦਤ, ਤੇ ਤੂੰ ਨਾ ਉਹਦੀ ਗੱਲ ਦਾ ਗੁੱਸਾ ਕਰਿਆ ਕਰ।
ਨਾ। ਮੈਂ ਤਾਂ ਗੁੱਸਾ ਕਰਦੀ ਨਹੀਂ ਆ, ਜੇ ਗੁੱਸਾ ਕਰਨ ਵਾਲੀ ਹੋਵਾਂ ਫਿਰ ਤੇ ਇੱਥੇ ਘੜੀ ਨਾ ਲੰਘੇ।
ਕੋਈ ਗੱਲ ਤੇ ਨਹੀਂ ਹੋਈ ਫਿਰ?
ਗੱਲ ਗੁੱਲ ਕਾਹਦੀ ਹੋਣੀ ਆ, ਚਾਚੀ ਆਈ ਸੀ।
ਹਾਂ, ਅੱਛਾ।
ਉਹ ਤੇ ਵਿਚਾਰੀ ਇੱਥੋਂ ਦਈ ਸੀ ਆਵਾਜ਼ਾਂ ਦੇਣ, ਤੇ ਮੈਂ ਅੰਦਰ ਆਵਾਜ਼ ਦੇ ਦਿੱਤੀ, ਰਸੋਈ 'ਚ ਦਈ ਸੀ ਸਬਜ਼ੀ ਬਣਾਉਣ, ਤੇ ਮੈਂ ਚਾਚੀ ਜੀ ਆ ਜਾਓ ਅੰਦਰ ਹੀ।
ਹੂੰ, ਆਹੋ। ਆਹੋ।
ਉਹ ਵਿਚਾਰੇ ਮੇਰੇ ਲਾਗੇ ਚਲ ਗਏ ਉੱਥੇ, ਤੇ ਦੋ ਮਿੰਟ ਹਾਲ ਚਾਲ ਪੁੱਛਣ ਡੈ ਪਏ।
ਅੱਛਾ।
ਤੇ ਮੈਂ ਸੰਦੀਪ ਵੱਲੋਂ ਪੁੱਛਣ ਡੈ ਪਈ ਵੀ ਸੰਦੀਪ ਨੂੰ ਲੈ ਆਉਣਾ ਸੀ ਨਾਲ, ਤੇ ਕਹਿੰਦੇ ਵੀ ਨਹੀਂ, ਇਹ ਉਹ ਤੇ ਦੋਵੇਂ ਜੀ ਸ਼ਹਿਰ ਗਏ ਆ, ਤੇ ਮੈਂ ਸੋਚਿਆ ਚੱਲ ਤੁਹਾਡੇ ਘਰ ਹੋ ਜਾਨੀ ਆ।
ਹੂੰ। ਆਹ ਮੈਂ ਵੇਖੇ ਸੀ ਜਾਂਦੇ ਦੋਵੇਂ ਜੀ ਜਾਣ ਡੇ।
ਉਹ ਚੱਲ ਦੋ ਮਿੰਟ ਲਾਗੇ ਮੇਰੇ ਖਲੋਤੇ ਤੇ ਮੁੜ ਕੇ ਮੰਮੀ ਵੱਲ ਚਲ ਗਏ।
ਅੱਛਾ।
ਤੇ ਚਲੋ ਮੈਂ ਚਾਹ ਚੂਹ ਬਣਾਈ, ਘੁੱਟ ਪਿਆਲੀ, ਹੁਣ ਚਾਹ ਤੇ ਅਗਲੇ ਨੂੰ ਪੁੱਛਣੀ ਹੁੰਦੀ ਆ।
ਆਹੋ, ਚੱਲ ਚਾਹ ਪੀਤਿਆਂ ਕੀ ਹੋ ਗਿਆ ਵਾ ਉੱਥੇ।
ਤੇ ਮੁੜ ਕੇ ਮੰਮੀ ਜਦੋਂ ਚਲ ਗਏ, ਚਾਚੀ ਮੰਮੀ ਮੇਰੇ ਵੱਲ ਆ ਗਏ, ਅਏ ਤੂੰ ਇਹ ਚਾਹ ਬਣਾ ਕੇ ਬਹਿ ਗਈ ਆ, ਤੂੰ ਇਹ ਘਰ ਦਾ ਉਜਾੜਾ ਕਰ ਦੇਣਾ ਵਾ, ਤੂੰ ਦੂਜੇ ਪਾਸੇ ਮੂੰਹ ਲਾ ਦੇਣਾ ਘਰ ਦਾ।
ਹੂੰ। ਲੈ ਦੱਸ,
ਮੈਂ ਤਾਂ ਏਦਾਂ ਚਾਹ ਘੁੱਟਣਾ।
ਦੱਸ ਵੀ ਦੋਵਾਂ ਕੱਪਾਂ ਨਾਲ ਭਲਾ ਘਰ ਉੱਜੜ ਚੱਲਿਆ ਵਾ ਹੈ? ਉਹਦੇ ਵਿਚਾਰੀ ਚੰਗੀ ਬੜੀ ਆ।
ਕੀ ਪਤਾ ਹੁਣ ਤੁਸੀਂ ਸਮਝਾਓ ਜਾ ਕੇ ਵੀ ਏਦਾਂ ਵੀ ਘਰ ਉੱਜੜ ਜਾਂਦੇ ਭਲਾ ਚਾਹ ਘੁੱਟ ਬਣਾਉਣਾ ਵੀ। ਜੇ ਹੁਣ ਮੰਨ ਲਓ ਆਏ ਗਏ ਨੂੰ ਨਾ ਪੁੱਛੋ ਤੇ ਲੋਕੀ ਦਹਾਂ ਘਰਾਂ 'ਚ ਜਾ ਕੇ ਦੱਸਦੇ ਆ ਵੀ ਉਹਨਾਂ ਘਰ ਗਏ ਸੀ ਤੁਹਾਨੂੰ ਚਾਹ ਨੀ ਘੁੱਟ ਪਿਆਲੀ।
ਮਾਤਾ ਸਾਡੀ ਦਾ ਇਹਨਾਂ ਨੂੰ ਦਿਮਾਗ ਇਹਦਾ ਪਤਾ ਨਹੀਂ ਕਿੱਥੇ ਲੱਗਾ ਰਹਿੰਦਾ ਵਾ। ਵੀ ਦੱਸ ਚਾਹ ਹੀ ਪੀ ਗਈ ਆ ਕੱਪ, ਉਹਦੇ ਵਿਚਾਰੀ ਇੱਧਰ ਆਉਂਦੀ ਨਹੀਂ ਆ। ਕੰਮ ਤੋਂ ਵਿਹਲ ਮਿਲੇ ਉਹਨੂੰ ਤੇ ਫੇਰ ਹੀ ਆਵੇ ਇੱਧਰ।
ਉਹੋ ਤੇ ਮੈਂ ਕਿਹਾ
ਸਾਰੀ ਦਿਹਾੜੀ ਤੇ ਉਹ ਕੰਮ ਕਰਦੀ ਰਹਿੰਦੀ ਆ।
ਮਿਲੀ ਨੀ ਨਾ, ਉਹੋ ਜਿਹੀ ਮਿਲਦੀ ਤੇ ਫੇਰ ਪਤਾ ਲੱਗਦਾ।
ਚੱਲ ਕੋਈ ਗੱਲ ਨਹੀਂ, ਸਮਝਾਉਣਾ ਮੈਨੂੰ ਜਾ ਕੇ, ਤੂੰ ਨਾ ਗੁੱਸਾ ਕਰੀਂ ਇਹਦੀ ਗੱਲ ਦਾ।
ਨਾ। ਉਹ ਨਹੀਂ ਕਰਦੀ ਕੰਮ ਕਾਰ, ਸ਼ਹਿਰ ਤੁਰੀ ਰਹਿੰਦੀ ਆ, ਉਹ ਸਗੋਂ ਚੰਗੀ ਨਹੀਂ ਆ। ਤੇ ਜਿਹੜੀ ਸੋ ਕਰਦੀ ਰਹਿੰਦੀ, ਸਾਰਾ ਦਿਨ ਖਪਦੀ ਰਹਿੰਦੀ ਆ, ਉਹਦੇ ਸਿਰ 'ਚ ਫੇਰ ਸਵਾਹ ਪੈਂਦੀ।
ਉਹ ਵੀ ਵਿਚਾਰਾ ਕਹਿਣ ਡਿਆ ਸੀ ਅਸੀਂ ਤੇ ਬਿਪਤਾ ਨੂੰ ਫੜੇ ਗਏ ਆ। ਮੈਂ ਭਰਾ ਮੈਂ ਤੈਨੂੰ ਕੀ ਦੱਸਾਂ, ਜੇ ਇੱਧਰ ਨਹੁੰ ਚੰਗੀ ਆ ਤੇ ਸੱਸ ਨਹੀਂ ਚੰਗੀ, ਜੇ ਉੱਧਰ ਸੱਸ ਚੰਗੀ ਆ ਤੇ ਨਹੁੰ ਨਹੀਂ ਚੰਗੀ। ਮੈਂ ਹੁਣ ਮੈਂ ਤੈਨੂੰ ਕੀ ਦੱਸਾਂ ਦੱਸ। ਮੈਂ ਤੈਨੂੰ ਆਖਿਆ ਸੀ, ਮੈਂ ਬਾਹਰ ਬੂਰ ਦਾ ਵੇਖ ਲੈ ਕਿਤੇ, ਆਂਦਾ ਬਾਹਰ ਵੀ ਧੱਕੇ ਹੀ ਆ, ਬਾਹਰ ਕਿਹੜਾ ਕੰਮ ਕਾਰ ਹੈਗਾ ਵਾ ਕਿਤੇ।
ਆਹੋ ਚਲੋ।
ਆਹੋ, ਬਾਹਰ ਜਾ ਕੇ ਵੀ ਕੀ ਕਰੇ ਵਿਚਾਰਾ, ਜਦੋਂ ਕੰਮ ਕੁੰਮ ਤੇ ਮਿਲਦਾ ਨਹੀਂ ਆ ਬਾਹਰ।
ਓਏ ਆਹੋ, ਉਹ ਤੇ ਹੈ ਹੀ ਆ।
ਜਿਹੜੇ ਜਾਂਦੇ ਉਹ ਵੀ ਪੈਸੇ ਲਾ ਲਾ ਘਰ ਨੂੰ ਆਉਂਦੇ ਆ, ਤੇ ਕੀ ਫਾਇਦਾ ਜਾਣ ਦਾ?
ਆਂਦਾ ਵਿਆਹ ਤੇ ਕਰਾਇਆ ਸੀ ਵੀ ਮਾਤਾ ਨੂੰ ਸੁੱਖ ਮਿਲੂਗਾ, ਤੇ ਮਾਤਾ ਨੂੰ ਹੋਰ ਦੁੱਖ ਮਿਲਣ ਡੇ ਆ ਸਗੋਂ।
ਚਲੋ ਕੀ ਕਰਨਾ ਫਿਰ, ਜੋ ਕਰਮਾਂ ਦੇ ਵਿੱਚ ਉਹੀ ਕੁਛ ਹੋਣਾ ਆ।
ਚੱਲ ਕੋਈ ਗੱਲ ਨਹੀਂ, ਲਾ ਤੂੰ ਫੁਲਕੇ ਤੇ ਮੈਂ ਜਾਨਾ ਮਾਤਾ ਵੱਲ, ਕਰਨਾ ਉਹਨਾਂ ਵੀ ਗੱਲਾਂ ਬਾਤਾਂ ਵੀ ਕੀ ਤੈਨੂੰ ਹੁਣ ਹੋਣ ਡਿਆ, ਜੇ ਚਾਹ ਹੀ ਘੁੱਟ ਪੀ ਗਈ ਆ ਇੱਥੋਂ ਹੁਣ।
ਨਾ। ਐਵੇਂ ਨਾ ਹੁਣ ਜਾ ਕੇ ਤੇ ਉਹਨਾਂ ਦੇ ਦਿਵਾਲੇ ਹੋ ਜਿਓ, ਗੱਲਬਾਤ ਕਾਹਦੀ ਕਰਨੀ ਆ? ਉਹਨੇ ਤੁਹਾਨੂੰ ਪਤਾ ਵੀ ਵਾਰੇ ਆਉਣ ਦੇਣਾ ਵਾ, ਮਰਜ਼ੀ ਤੋਂ ਆਪਣੀ ਕਰਦੀ ਅੱਗੇ ਹੀ।
ਉਹ ਚੱਲ ਪੁੱਛਾਂ ਤੇ ਸਹੀ ਜਾ ਕੇ ਉਹਨੂੰ।
ਤੇ ਚਾਰ ਉਧਰੋਂ ਵੀ ਸੁਣ ਕੇ ਫੇਰ ਮੂੰਹ ਲਮਕਾ ਕੇ ਆਉਣਾ, ਤਾਂ ਉਹ ਤੋਂ ਚੰਗਾ ਇਹੋ ਹੀ ਆ ਵੀ ਬਹਿ ਹੀ ਜਾਓ ਆਰਾਮ ਨਾਲ।
ਚੱਲ ਜਾ ਫੁਲਕੇ ਤੇ ਲਾ। ਮਾਤਾ ਸਾਡੀ ਦਾ ਵੀ ਨਾ ਕੱਖ ਹਾਲ ਨਹੀਂ ਆ। ਜੇ ਉਹ ਕੰਮ ਕਰਦੀ ਆ ਤਾਂ ਵੀ ਨਹੀਂ ਉਹਨੂੰ ਟਿਕਣ ਦਿੰਦੀ। ਦੱਸ ਵੀ ਜੇ ਉਹਨੇ ਚਾਹ ਪਿਆਲ ਹੀ ਦਿੱਤੀ ਆ ਉਹਨੂੰ ਤੇ ਕਿੱਡੀ ਕੁ ਉੱਥੇ ਆਖਰ ਆ ਗਈ ਆ ਭਲਾ। ਇਹਨੂੰ ਮੰਜੀ ਤੇ ਬੈਠੀ ਨੂੰ ਨੀ। ਹੁਣ ਮਾਤਾ ਜਿਹੜਾ ਆਣ ਕੇ ਬਹਿ ਹੀ ਗਿਆ, ਚਾਹ ਤੇ ਉਹਨੂੰ ਫੜਾਉਣੀ ਆ ਨਾ। ਤੂੰ ਰੁਪਿੰਦਰ ਨੂੰ ਕਿੱਦਾਂ ਬੋਲ ਕੇ ਆਈ ਆ?
ਵੇ ਕੀ ਬੋਲਤਾ ਮੈਂ ਉਹਨੂੰ? ਤੂੰ ਜਦੋਂ ਮੇਰੇ ਲਾਗੇ ਆਉਣਾ ਵਾ
ਜੇ ਹੁਣ ਉਹ ਰੋਟੀ ਪਾਣੀ ਦਾ ਕਰਨ ਡਈ ਆ ਵਿਚਾਰੀ, ਆਪ ਤੂੰ ਰਜਾਈ 'ਚ ਬੈਠੀ ਆ।
ਤੇ ਮੈਂ ਠੀਕ ਨਹੀਂ, ਮੈਂ ਤਾਂ ਬੈਠੀ ਆ। ਤੂੰ ਜਦੋਂ ਮੇਰੇ ਲਾਗੇ ਆਉਣਾ ਵਾ ਬਸ ਉਹਦੀ ਸਿਫਾਰਸ਼ ਲੈ ਕੇ ਆਉਣਾ ਵਾ।
ਉਹ ਸਿਫਾਰਸ਼ ਨਹੀਂ ਮਾਤਾ ਮੈਂ ਕਹਿਣ ਡਿਆ, ਜੇ ਹੁਣ ਰੋਟੀ ਪਾਣੀ ਦਾ ਕਰਨ ਡਈ ਆ ਤੇ ਉਹਨੂੰ ਕਰਨ ਦੇ। ਤੂੰ ਬੈਠੀ ਨਹੀਂ ਮਾਣ ਹੈਗੀ ਰਜਾਈ 'ਚ।
ਤੇ ਦੱਸ ਮੈਂ ਠੀਕ ਨਹੀਂ ਆ ਤੇ ਮੈਂ ਬਹਿਣਾ ਨਹੀਂ ਆ? ਕਦੀ ਦੁੱਖ ਸੁੱਖ ਵੀ ਪੁੱਛਿਆ ਮੈਨੂੰ ਵੀ ਚਾਹੇ ਤੂੰ ਦਵਾਈ ਦਾਰੂ ਲਿਆਉਣਾ ਵਾ ਚਾਹੇ ਕੀ ਆ, ਬਸ ਇਹੋ ਹੀ ਰੁਪਿੰਦਰ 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 ਹੀ ਹੁੰਦੀ ਰਹਿੰਦੀ ਆ।
ਤੇ ਤੂੰ ਮੈਨੂੰ ਦੱਸ ਹਾਂ ਦਵਾਈ ਦਾਰੂ ਲਿਆਉਣਾ ਤੇ ਮੈਂ ਤੇਰੇ ਨਾਲ ਨਾ ਜਾਊਂਗਾ।
ਤੇ ਤੂੰ ਪੁੱਛਿਆ ਵੀ ਆ ਮੈਨੂੰ ਕਦੀ?
ਤੇ ਮਾਤਾ ਤੂੰ ਹੁਣ ਕਿਹੜੀ ਨਿਆਣੀ ਆ, ਮੈਂ ਤੈਨੂੰ ਆਉਂਦੀ ਜਾਂਦੀ ਨੂੰ ਪੁੱਛਾਂ ਵੀ ਤੂੰ ਠੀਕ ਵਾਂ ਕਿ ਜਾਂ ਨਹੀਂ ਠੀਕ।
ਵੇ ਤੂੰ ਹੀ ਪੁੱਛਣਾ, ਹੋਰ ਕਿਹਨੇ ਪੁੱਛਣਾ ਹੈਗਾ ਹੋਰ ਕੋਈ ਪੁੱਛਣ ਵਾਲਾ?
ਜਿਹੜੀ ਤੈਨੂੰ ਪੁੱਛਦੀ ਆ ਉਹਦੇ ਤੂੰ ਸਿਰ ਦੇ ਵਾਲਾਂ ਨੂੰ ਪੈਣੀ ਆ।
ਤੇ ਉਹਨੇ ਮੈਨੂੰ ਲੈ ਕੇ ਜਾਣਾ ਵਾ, ਖੜਨਾ ਤੇ ਤੂੰ ਹੀ ਆ।
ਨਾ ਮਾਤਾ ਲੈ ਕੇ ਜਾਣਾ ਹੋਵੇ ਮੈਨੂੰ ਤੇ ਦੱਸੂਗੀ ਨਾ ਉਹ ਵੀ ਮਾਤਾ ਠੀਕ ਨਹੀਂ ਆ ਤੇ ਉਹਨੂੰ ਲੈ ਜਾ ਕਿਸੇ ਬੰਨੇ।
ਤੂੰ ਤੇ ਘਰ 'ਚ ਹੀ ਨਹੀਂ ਰਹਿੰਦਾ, ਤੈਨੂੰ ਤੇ ਪਤਾ ਹੀ ਨਹੀਂ ਵੀ ਮਾਤਾ ਠੀਕ ਆ ਕਿ ਨਹੀਂ ਠੀਕ।
ਸਵੇਰੇ ਤੇ ਜੇ ਤੂੰ ਦਵਾਈ ਲੈ ਕੇ ਆਈ ਆ ਤੇ ਜੇ ਫੇਰ ਲਿਆਉਣੀ ਆ ਤੇ ਮੈਂ ਫੇਰ ਚੱਲ ਜਾਣਾ ਤੇਰੇ ਨਾਲ।
ਮੈਨੂੰ ਨਹੀਂ ਫਰਕ ਪਿਆ ਉਹ ਦਵਾਈ ਨਾਲ।
ਉਹ ਦਵਾਈ ਦੀ ਤੇ ਖਾਧੀ ਖੜੀ ਆ, ਮੈਂ ਚਾਚੀ ਦੀ ਗੱਲ ਕਰਨ ਡਿਆ ਵਾਂ।
ਤੇ ਚਾਚੀ ਆ ਗਈ ਸੀ, ਇੱਥੋਂ ਤੇ ਆਈ ਸੀ, ਤੇ ਚਾਹ ਪਿਆਲਣੀ ਜ਼ਰੂਰੀ ਸੀ ਉਹਨੂੰ?
ਤੇ ਜਿਹੜਾ ਹੁਣ ਆਵੇ ਉਹਨੂੰ ਚਾਹ ਨਹੀਂ ਪਿਆਲੀ ਦੀ।
ਨਾਲੇ ਚਾਚੀ ਆਈ ਕਿੱਧਰ ਸੀ ਇਹ ਤੈਨੂੰ ਪਤਾ? ਦੱਸਿਆ ਰੁਪਿੰਦਰ ਨੇ ਤੈਨੂੰ?
ਕਿੱਧਰ ਆਈ ਸੀ ਉਹ?
ਤਾਂ ਆਈ ਸੀ ਉਹ ਵੀ ਲੋਹੜੀ ਦਾ ਕੀ ਆਇਆ ਵਾ ਤੇ ਕੀ ਵਿਖਾਣਾ ਉਹਨੂੰ ਹੁਣ ਮੈਂ।
ਓਏ ਉਹ ਤੇ ਵਿਚਾਰੀ ਚੰਗੀ ਬੜੀ ਆ, ਉਹ ਆਪਣੇ ਰੋਣੇ ਰੋਣ ਆਈ ਹੋਣੀ ਆ ਤੇਰੇ ਗਾੜੀ।
ਵੇ ਤੈਨੂੰ ਆਪਣੀ ਮਾਂ ਨਹੀਂ ਚੰਗੀ ਲੱਗਦੀ, ਤੈਨੂੰ ਉਹ ਚੰਗੀ ਲੱਗਦੀ ਆ, ਇਹਨੂੰ ਵੀ ਚਾਚੀ ਚੰਗੀ ਲੱਗਦੀ ਆ। ਜੇ ਨਹੀਂ ਨਾ ਮੈਂ ਚੰਗੀ ਲੱਗਦੀ ਤੇ ਜਾਓ ਚਾਚੀ ਦੇ ਘਰ ਚਲ ਜਾਓ।
ਨਹੀਂ ਕੀ ਕਹਿ ਕੇ ਗਈ ਸੀ ਵੀ ਲੋਹੜੀ ਨਹੀਂ ਆਈ ਉਹਦੀ?
ਉਹ ਤਾਂ ਪੁੱਛਣ ਡਈ ਸੀ ਮੈਨੂੰ, ਨਹੁੰ ਤੇਰੀ ਦੀ ਲੋਹੜੀ ਆਈ ਆ, ਕੀ ਆਇਆ ਵਾ?
ਹਾਂ ਤੇ ਬੰਦਾ ਗੱਲਾਂ ਬਾਤਾਂ 'ਚ ਪੁੱਛ ਹੀ ਲੈਂਦਾ ਵਾ। ਉਹਨੇ ਇਹ ਤੇ ਨਹੀਂ ਕਿਹਾ ਹੋਣਾ ਵੀ ਤੇਰੇ ਸੂਟ ਨਹੀਂ ਆਏ।
ਤੇ ਅਗਲੀ ਸੂਟ ਵੇਖਣ ਹੀ ਆਈ ਸੀ ਵੀ ਮੇਰੀ ਨਹੁੰ ਦਾ ਇੰਨਾ ਕੁ ਆਇਆ ਤੇ ਮੈਂ ਵੀ ਵੇਖ ਕੇ ਆਵਾਂ ਭਲਾ ਕੀ ਆਇਆ।
ਉਹ ਜਾਣ ਦਿਆ ਕਰ ਮਾਤਾ, ਉਹ ਨੀ ਗਾ ਇਦਾਂ ਦੀ ਹੈਗੀ, ਮੈਨੂੰ ਪਤਾ ਵਾ ਉਹਦਾ। ਤੈਨੂੰ ਹੀ ਆ ਸੂਟਾਂ ਦਾ ਲਾਲਚ, ਉਹਨੂੰ ਹੈ ਨਹੀਂ ਆ।
ਆਹੋ ਮੈਂ ਤਾਂ ਅੱਗੇ ਸੂਟ ਨਹੀਂ ਪਾਉਂਦੀ ਕਿਤੇ, ਵੇਖੇ ਹੀ ਨਹੀਂ ਮੈਂ ਸੂਟ ਕਿੱਦਾਂ ਦੇ ਹੁੰਦੇ ਆ।
ਵੇਖਨੀ ਆ ਨਾ ਸਵੇਰ ਤੋਂ ਝਾੜੂ ਫੜਿਆ ਹੁੰਦਾ ਉਹਨੇ ਤੇ ਉਹ ਸੁੱਤੀ ਹੁੰਦੀ ਆ ਲਾਗੇ।
ਤੇ ਸੁੱਤੀ ਹੁੰਦੀ ਆ ਤੇ ਸੌਣਾ ਹੀ ਆ ਉਹਨੇ।
ਦੱਸ ਤੂੰ ਕਿਸੇ ਪਾਸੇ ਵੀ ਪੂਰੀ ਹੈਗੀ ਆ? ਇੱਕ ਬੰਦਾ ਕੰਮ ਕਰਨ ਡਿਆ ਵਾ ਤੇ ਉਹਨੂੰ ਫੇਰ ਘਾਉ ਘਾਉ ਕਰੀ ਜਾਣਾ ਆਲੇ ਦੁਆਲੇ ਉਹਦੇ, ਤੇ ਫਿਰ ਉਹਨੇ ਸੜ ਸੜ ਹੀ ਮਰਨਾ ਵਾ।
ਪਤਾ ਨਹੀਂ ਕੀ ਮਰਨ ਡਈ ਆ, ਚੰਗੀ ਭਲੀ ਫਿੱਟੀ ਪਈ ਆ ਉਹ, ਮਰਨ ਭਲਾ ਨਹੀਂ ਕਿੱਧਰੋਂ ਡਈ ਆ ਉਹ।
ਤੈਨੂੰ ਮਾਤਾ ਮੈਂ ਸੌ ਦੀ ਇੱਕ ਗੱਲ ਸੁਣਾਤੀ ਆ, ਤੈਨੂੰ ਸਭ ਕੁਝ ਮਿਲਦਾ ਵਾ ਨਾ ਮੰਜੀ ਤੇ, ਤੈਨੂੰ ਤਾਂ ਗੱਲਾਂ ਆਉਂਦੀਆਂ ਵਾ।
ਵੇ ਜਾ, ਅੱਗੇ ਜਿਹੜਾ ਮੈਂ ਮਾੜਾ ਮੋਟਾ ਕੰਮ ਕਰਦੀ ਸੀ ਨਾ, ਮੈਂ ਉਹ ਵੀ ਨਹੀਂ ਉਹ ਕਰਨਾ ਹੁਣ।
ਆਹ।
ਇਹਨੂੰ ਭਖਾ ਕੇ ਤੇ ਐ ਨੂੰ ਤੋਰ ਦਿੰਦੀ ਆ। ਇਹ ਵੀ ਨਖੱਤਾ ਨਾ ਉਹਦਾ ਹੀ ਹੋ ਕੇ ਰਹਿ ਗਿਆ ਵਾ ਕਿਤੇ, ਉਹਦੇ ਹੀ ਗੁਣ ਗਾਉਂਦਾ ਰਹਿੰਦਾ ਵਾ। ਕਦੀ ਨਹੀਂ ਇਹਨੇ ਕਿਤੇ ਬਹਿ ਕੇ ਪੁੱਛਿਆ ਵੀ ਮਾਂ ਤੂੰ ਹੈਗੀ ਆ ਕਿ ਹੈ ਨੀ ਗੀ। ਬਸ ਰੁਪਿੰਦਰ ਰੁਪਿੰਦਰ ਹੀ ਹੁੰਦੀ ਰਹਿੰਦੀ ਆ। ਪਤਾ ਨਹੀਂ ਕੀ ਇਹਦੇ ਸਿਰ ਧੂੜਤਾ ਵਾ ਉਹਨੇ। ਦਫਾ ਹੋ ਜਾ ਕੇ, ਮੈਂ ਕਿਹੜੀ ਤੇਰੀ ਪਰਵਾਹ ਕਰਦੀ ਆ।
ਕਿੰਨਾ ਹੀ ਟਾਈਮ ਲੱਗ ਗਿਆ ਨਿੱਕਾ ਨਿੱਕਾ ਸਮਾਨ ਲੈਂਦਿਆਂ।
ਟਾਈਮ ਤੇ ਲੱਗ ਗਿਆ ਵਾ। ਹੁਣ ਮੰਮੀ ਨੂੰ ਕੀ ਦੱਸਣਾ ਵਾ?
ਕੀ ਦੱਸਣਾ ਮੰਮੀ ਨੂੰ?
ਸੌਦਾ ਲੈ ਕੇ ਨਹੀਂ ਆਏ ਘਰ ਦਾ।
ਤੇ ਪੈਸੇ ਤੁਸੀਂ ਓਨੇ ਕੁ ਲੈ ਕੇ ਗਏ, ਤੁਹਾਨੂੰ ਵੀ ਪਤਾ ਸੀ ਮੈਂ ਕਿੰਨਾ ਸਮਾਨ ਲੈਣਾ ਵਾ।
ਮੈਨੂੰ ਇਹ ਤਾਂ ਨਹੀਂ ਪਤਾ ਵੀ ਇੰਨੇ ਸੂਟ ਲੈਣੇ ਮੰਮੀ ਲਈ ਵੀ।
ਮੰਮੀ ਨੂੰ ਕਿਹੜਾ ਕਦੀ ਲੈ ਕੇ ਦਿੱਤਾ ਮੈਂ ਸੂਟ? ਪਹਿਲੀ ਵਾਰੀ ਚਲੋ ਲੈ ਦਿੱਤਾ, ਫਿਰ ਕੀ ਹੋ ਗਿਆ? ਗੱਲਾਂ ਡੈ ਪਏ ਕਰਨ ਤੁਸੀਂ।
ਉਹ ਗੱਲਾਂ ਨਹੀਂ ਕਰਨ ਡਿਆ ਮੈਂ। ਮੈਨੂੰ ਇਹ ਪਤਾ ਹੁੰਦਾ ਨਾ ਮੰਮੀ ਲਈ ਸੂਟ ਲੈਣੇ ਆ, ਮੈਂ ਪੈਸੇ ਜ਼ਿਆਦਾ ਖਰਨੇ ਸੀ।
ਤੇ ਘਰ ਦਾ ਸਮਾਨ ਜਦੋਂ ਕਹਿਣ ਡੇ ਸੀ ਮੰਮੀ ਲੈਣਾ ਵਾ, ਤੇ ਮੰਮੀ ਕੋ ਪੈਸੇ ਲੈ ਜਾਂਦੇ।
ਉਹ ਮੇਰੇ ਕੋਲ ਪੈਸੇ ਹੈਗੇ ਸੀ, ਤੂੰ ਇਹ ਦੱਸ ਦੇ ਸਹੀ ਮੰਮੀ ਲਈ ਫਿਰ ਸੂਟ ਲੈਣੇ ਆ।
ਹੁਣ ਲੈਣੇ ਤੇ ਹੈਗੇ ਸੀ ਸੂਟ, ਹੁਣ ਸੁਣਾਉਣ ਲੱਗ ਪੋ।
ਆਪ ਤੈਨੂੰ ਪਤਾ ਨਹੀਂ ਰਸੋਈ 'ਚ ਕੀ ਹੈਗਾ ਕੀ ਨਹੀਂ ਹੈਗਾ। ਮੰਮੀ ਨੇ ਤਾਂ ਪੁੱਛਣਾ ਹੁਣ ਕਿ ਨਹੀਂ?
ਜਾ ਕੇ ਲਿਆ ਦਿਓ ਹੁਣ ਸਮਾਨ ਕੇ ਵਿਹਲੇ ਹੀ ਆ ਤੁਸੀਂ।
ਜਾ ਕੇ ਲੈ ਦਿਓ। ਮੈਂ ਫੇਰ ਜਾਵਾਂ ਸ਼ਹਿਰ ਨੂੰ ਹਨਾ?
ਇਹ ਤੁਹਾਡੇ ਤੋਂ ਫੜ ਲਿਓ ਜਿਹੜਾ ਜ਼ਿਆਦਾ ਜ਼ਰੂਰੀ ਆ।
ਪਰ ਮੰਮੀ ਅੱਗੇ ਕਹਿਣ ਡਈ ਆ, ਅੱਡੇ ਤੋਂ ਲਿਆਉਂਦੇ ਕਦੀ ਕਿਲੋ ਕਦੀ ਦੋ ਕਿਲੋ, ਇਕੱਠਾ ਸਮਾਨ ਲਈਏ ਫਰਕ ਪੈਂਦਾ ਉਹਦਾ।
ਫਰਕ ਪੈਂਦਾ ਤੇ ਘਰੋਂ ਲੈ ਕੇ ਤੁਰਦੇ ਪੈਸੇ ਨਾ, ਤੁਹਾਨੂੰ ਪਤਾ ਤਾਂ ਹੈਗਾ ਵਾ ਜਦੋਂ ਸ਼ਹਿਰ ਚਲ ਜੀ ਕੋਈ ਨਾ ਕੋਈ ਸਮਾਨ ਚੇਤੇ ਆ ਹੀ ਜਾਂਦਾ ਵਾ।
ਸਮਾਨ ਚੇਤੇ ਆ ਜਾਂਦਾ, ਇਹਨੂੰ ਪਤਾ ਤਾਂ ਹੈਗਾ ਸੀ ਜਦੋਂ।
ਇੰਨੇ ਚਿਰਾਂ ਬਾਅਦ ਮੈਂ ਗਈ ਆ, ਇੰਨਾ ਕੁ ਸਮਾਨ ਲਿਆਂਦਾ ਤਾਂ ਵੀ ਤੁਸੀਂ ਡੈ ਪਏ ਰੌਲਾ ਪਾਉਣ।
ਇਹ ਨਹੀਂ ਇਹ ਗੱਲ ਸੰਦੀਪ, ਇਹ ਦੱਸਿਆ ਹੁੰਦਾ ਨਾ ਮੈਂ ਵੱਧ ਪੈਸੇ ਲੈ ਕੇ ਜਾਣੇ ਸੀ। ਬਸ ਗੱਲ ਇੰਨੀ ਕੀ ਆ।
ਦੱਸਿਆ ਹੁੰਦਾ ਤੁਹਾਨੂੰ ਉੱਥੇ ਜਾ ਕੇ ਪਸੰਦ ਆ ਗਏ, ਮੈਂ ਕਿਹਾ ਚੱਲ ਮੰਮੀ ਵਾਸਤੇ ਵੀ ਲੈ ਲੈਣੀ ਆ।
ਮੰਮੀ ਬਸ ਹੁਣ ਮੰਮੀ ਨੂੰ ਦੇ ਜਵਾਬ ਜੀ ਆ ਕੇ ਫਿਰ ਜਾ। ਮੈਂ ਕੀ ਕਵਾਂ?
ਕੋਈ ਗੱਲ ਨਹੀਂ, ਮੈਂ ਦੇ ਦੂੰਗੀ ਮੰਮੀ ਨੂੰ ਜਵਾਬ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਕਹਿ ਦਿੰਨੀ ਆ, ਜਾਓ ਜਾ ਕੇ ਭੇਜੋ ਮੰਮੀ ਨੂੰ, ਨਾਲੇ ਮੈਂ ਸੂਟ ਵਿਖਾ ਦਿੰਨੀ ਆ।
ਚੱਲ ਭੇਜਦਾ ਵਾਂ।
ਫਿਰ ਕਹਿਣਗੇ ਸਮਾਨ ਵਿਖਾਇਆ ਨਹੀਂ, ਲੁਕਾ ਕੇ ਰੱਖ ਲਿਆ ਵਾ। ਛੱਤੀ ਛੱਤੀ ਗੱਲਾਂ ਕਰਦੇ ਹੁੰਦੇ ਬਾਅਦ ਵਿੱਚ। ਛੇਤੀ ਘਲਾਇਓ ਮੰਮੀ ਨੂੰ। ਮੰਮੀ ਆ ਜਾਓ ਮੰਮੀ।
ਆ ਗਈਆਂ ਸ਼ਹਿਰੋਂ?
ਹਾਂਜੀ ਆ ਗਏ।
ਲੈਣ ਦੇ?
ਹਾਂਜੀ ਲੈ ਆਂਦੇ ਸੂਟ।
ਅੱਛਾ।
ਮੈਂ ਚੱਲ ਮੰਮੀ ਨੂੰ ਵਿਖਾ ਹੀ ਦਵਾਂ, ਫਿਰ ਸਾਂਭ ਲੂੰਗੀ ਮੈਂ। ਵੇਖ ਲਓ ਸੂਟ ਸੋਹਣੇ ਆ।
ਹਾਂ, ਸੋਹਣਾ ਵਾ ਸੂਟ।
ਹਾਂ, ਪਿੰਡ ਵਾਲੀ ਮੰਮੀ ਲਈ ਲਿਆਂਦਾ ਸੀ ਮੈਂ, ਕਦੀ ਵਿਚਾਰਿਆਂ ਨੂੰ ਦਿੱਤਾ ਨਹੀਂ ਸੂਟ, ਚੱਲ ਲੈ ਆਉਣੀ ਆ।
ਹੂੰ ਚੱਲ ਦਿੰਦੇ ਰਹਿੰਦੇ ਆ ਬਥੇਰੇ ਦਿੰਦੇ ਆ, ਕਿਹੜੇ ਦਿੰਦੇ ਨੀ ਗਾ ਉਹ।
ਚਲੋ ਮੰਮੀ ਫਿਰ ਕੀ ਆ ਜੇ ਲੈਣ ਦਾ ਤੇ, ਜਿੱਦਾਂ ਦੇ ਤੁਸੀਂ ਉਦਾਂ ਦੇ ਹੋ।
ਹੂੰ ਆਹੋ, ਤੇ ਸੌਦਾ ਸਾਦਾ ਨਹੀਂ ਹੁੰਦਾ?
ਸੌਦਾ ਮੰਮੀ ਕੀ ਲਿਆਉਣਾ ਸੀ, ਪੈਸੇ ਤੇ ਥੋੜੇ ਖੜੇ ਸੀ, ਇਹੀ ਸਮਾਨ ਮਸਾਂ ਆਇਆ।
ਤੈਨੂੰ ਕਿਹਾ ਤੇ ਮੈਂ ਉਹਨੂੰ ਆਖਿਆ ਵੀ ਸਹੀ, ਮੈਂ ਵੀ ਤੈਨੂੰ ਸੌਦਾ ਲੈ ਆਵੀਂ, ਸੌਦਾ ਹੈ ਨਹੀਂ ਘਰ ਕੋਈ ਵੀ।
ਮੈਂ ਤੇ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਪੈਸੇ ਵੱਧ ਲੈ ਕੇ ਜਾਂਦੇ ਜੇ ਸੌਦਾ ਵੀ ਲੈਣਾ ਸੀ ਤੇ। ਤੁਹਾਨੂੰ ਪਤਾ ਹੁਣ ਸ਼ਹਿਰ ਚੱਲ ਜਾਈਏ ਕੋਈ ਨਾ ਕੋਈ ਸਮਾਨ ਤੇ ਛੇਤੀ ਆ ਹੀ ਜਾਂਦਾ ਵਾ।
ਤੇ ਮੈਂ ਹੁਣ ਫਿਰ ਗੁਆਂਢੀਆਂ ਦੇ ਘਰੋਂ ਲੈ ਲੈ ਕੇ ਵਰਤਿਆ ਕਰਾਂ ਜੇ ਨਾ ਤੁਸੀਂ ਨਾ ਲਿਆਓ।
ਮੈਂ ਕਿਹਾ ਤੇ ਹੈਗਾ ਉਹਨਾਂ ਨੂੰ, ਅੱਡੇ ਤੋਂ ਫੜ ਕੇ ਲਿਆ ਦੇਣਗੇ ਤੁਹਾਨੂੰ ਸਮਾਨ।
ਹੂੰ ਅੱਡੇ ਤੋਂ ਇੰਨੀ ਇੰਨੀ ਪੁੜੀਆਂ ਚ ਲੈ ਆਉਂਦਾ ਪਾ ਕੇ ਤੇ ਉਹਦੇ ਦੋ ਦਿਨ ਵੀ ਨੀ ਲੰਘਦੇ ਉਹਦੇ ਨਾਲ।
ਤੇ ਮੰਮੀ ਫਿਰ ਪੈਸੇ ਦੇ ਦਿੰਦੇ ਤੁਸੀਂ।
ਜੇ ਰਸੋਈ 'ਚ ਵੜੀਏ ਤੇ ਪੁੱਤ ਫੇਰ ਪਤਾ ਲੱਗਦਾ ਵਾ ਵੀ ਕੀ ਭਾਅ ਵੇਖਦੀ ਆ।
ਮੰਮੀ ਉਹ ਵੀ ਇਦਾਂ ਡੈ ਪਏ ਮੈਨੂੰ ਕਹਿਣ, ਤੁਸੀਂ ਵੀ ਇਦਾਂ ਲੱਗ ਪਏ ਕਹਿਣ। ਜੇ ਮੈਂ ਇੰਨੇ ਚਿਰਾਂ ਬਾਅਦ ਚਲੀ ਗਈ ਤੇ ਫਿਰ ਕੀ ਹੋ ਗਿਆ?
ਮੈਂ ਸੂਟਾਂ ਵੱਲੋਂ ਨੀ ਤੈਨੂੰ ਕਹਿੰਦੀ, ਸੂਟ ਚਲੋ ਲੈ ਆਂਦੇ ਸੋਹਣੇ ਲਿਆਂਦੇ ਆ ਤੇ ਮੈਂ ਤੈਨੂੰ ਕਿਹੜਾ ਕੋਈ ਮਨਾ ਕੀਤਾ ਵੀ ਤੂੰ ਕਿਉਂ ਲਿਆਂਦੇ ਆ, ਪਰ ਜਿਹੜਾ ਮੈਂ ਤੁਹਾਨੂੰ ਕੰਮ ਕਿਹਾ ਤੁਸੀਂ ਉਹ ਕਰਕੇ ਨਹੀਂ ਆਏ ਤੁਸੀਂ।
ਮੰਮੀ ਦੁੱਖ ਤੇ ਤੁਹਾਨੂੰ ਇਹੋ ਹੀ ਲੱਗਾ ਵਾ ਕਿ ਆਪਣੀ ਮਾਂ ਦਾ ਵੀ ਸੂਟ ਲੈ ਆਈ ਹੈ ਤੇ ਆਪਣੇ ਵੀ ਲੈ ਆਈ ਆ।
ਉਹ ਤਾਂ ਮੰਮੀ ਦੇ ਸੂਟ ਵੱਲ ਤਾਂ ਮੈਂ ਗੱਲ ਹੀ ਨਹੀਂ ਕੀਤੀ।
ਸੁਣਾਈ ਤੇ ਮੰਮੀ ਕਰ ਦਿੱਤੀ ਆ।
ਤੂੰ ਇੱਕ ਲਿਆ, ਇੱਕ ਦੇ ਛੱਡ ਕੇ ਤੇ ਦੋ ਪੁੱਤ ਲਿਆ ਕੇ ਦੇ ਉਹਨੂੰ, ਮੈਂ ਤੈਨੂੰ ਬੰਦ ਕਰਨ ਡਈ ਆਂ।
ਮੰਮੀ ਕੋਈ ਗੱਲ ਨਹੀਂ, ਸੌਦੇ ਦੀ ਗੱਲ ਆ ਨਾ, ਲਿਆ ਦਿੰਦੇ ਤੁਹਾਨੂੰ ਆਪੇ।
ਉਹ ਤੇ ਮੈਂ ਦਲਜੀਤ ਨੂੰ ਫਿਰ ਆਖਨੀ ਆ, ਫਿਰ ਜਾ ਕੇ ਲਿਆਉਂਦਾ ਵਾ ਜਾ ਕੇ।
ਗਲਤੀ ਤੇ ਉਹਨਾਂ ਦੀ ਹੀ, ਉਹ ਪੈਸੇ ਲੈ ਕੇ ਜਾਂਦੇ ਵੱਧ।
ਮੈਂ ਇੱਥੇ ਪੱਕੀ ਕੀਤੀ, ਮੈਂ ਕਿਹਾ ਸੌਦਾ ਹੈ ਨਹੀਂ ਘਰ, ਸ਼ਹਿਰ ਚੱਲੇ, ਸਰਫ ਵੀ ਮੁੱਕੀ ਆ, ਉਹ ਵੀ ਮਾਸਾ ਮਾਸਾ ਸਾਡੀ ਦੁਕਾਨਾਂ ਤੋਂ ਮੰਗਾ ਮੰਗਾ ਕੇ ਤੇ ਡਏ ਕਰਨ ਬੁੱਤਾ ਸਾਰਨ।
ਚਲੋ ਠੀਕ ਹੈ ਮੰਮੀ, ਕਹਿ ਦੋ ਉਹਨਾਂ ਨੂੰ ਲਿਆ ਦਿੰਦੇ ਤੁਹਾਨੂੰ ਸਮਾਨ।
ਆਹ
ਖੁਸ਼ੀ ਤੇ ਕਿਤੇ ਹੁੰਦੀ ਨਹੀਂ ਆ ਕਿ ਸਮਾਨ ਲੈ ਆਈ, ਚੱਲ ਫਿਰ ਕੀ ਆ, ਕੋਈ ਗੱਲ ਨਹੀਂ ਸੌਦਾ ਵੀ ਆ ਜਾਊਗਾ।
ਮੰਮੀ ਆ ਦੱਸੋ ਮੈਨੂੰ ਕੀ ਕੀ ਸੌਦਾ ਮੈਂ ਲੈ ਆਉਣਾ ਜਾ ਕੇ।
ਵੀ ਇੱਥੋਂ ਤੈਨੂੰ ਸੌਦਾ ਮਹਿੰਗਾ ਮਿਲਣਾ, ਉੱਥੋਂ ਤੈਨੂੰ ਸਸਤਾ ਪੈ ਜਾਣਾ ਹੈਗਾ। ਇੱਥੇ ਹਰ ਇੱਕ ਚੀਜ਼ ਦਸ ਵੀਹ ਤੈਨੂੰ ਮਹਿੰਗੀ ਪੈਣੀ ਆ।
ਮੰਮੀ ਸਰ ਮੰਮੀ ਸਸਤਾ ਤੇ ਪੈ ਜਾਣਾ ਸੀ, ਮੈਂ ਪੈਸੇ ਲੈ ਗਿਆ ਸੀ, ਮੈਨੂੰ ਇਹ ਨਹੀਂ ਪਤਾ ਕਿ ਉਹਨੇ ਆਪਣੀ ਮੰਮੀ ਲਈ ਸੂਟ ਵੀ ਲੈਣੇ ਆ।
ਹੂੰ ਮੈਂ ਚੱਲ ਕੋਈ ਨਹੀਂ ਲੈ ਲਿਆ ਸੂਟ ਤੇ ਕੋਈ ਗੱਲ ਨਹੀਂ, ਸੂਟਾਂ ਦੀ ਨੀ ਮੈਨੂੰ ਕੋਈ ਗੱਲ ਵੀ, ਮੈਨੂੰ ਸੌਦੇ ਦੀ ਵੀ ਹੁਣ ਮੈਂ ਰਸੋਈ 'ਚ ਲੈ ਕੇ ਕੀ ਬਵਾਂ।
ਉਹ ਸੂਟਾਂ ਦੀ ਗੱਲ ਕੋਈ ਨਹੀਂ ਮੰਮੀ, ਉਹੀ ਤੇ ਗੱਲ ਵਾ, ਸੂਟਾਂ ਦੀ ਮੈਨੂੰ ਮੈਨੂੰ ਪਤਾ ਹੁੰਦਾ ਨਾ, ਮੈਂ ਪੈਸੇ ਵੱਧ ਲੈ ਕੇ ਜਾਂਦਾ।
ਹਾਂ ਜੇ ਰਸੋਈ 'ਚ ਵੜੇ ਤੇ ਉਹਨੂੰ ਪਤਾ ਲੱਗੇ ਵੀ ਕਿੰਨਾ ਖਰਚਾ ਸ- ਰਸੋਈ 'ਚ ਹੁੰਦਾ ਵਾ, ਕੀ ਲਿਆਈਦਾ ਕੀ ਰੱਖੀਦਾ ਵਾ।
ਉਹ ਮੈਂ ਤੈਨੂੰ ਇਹ ਗੱਲ ਕਹੀ ਆ, ਉਹਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਆ ਮੈਂ ਰਸੋਈ ਜਾਣਾ ਕਿ ਨਹੀਂ ਜਾਣਾ।
ਹਾਂ ਤੇ ਜਾਣਾ ਤੇ ਮੈਂ ਕਿੰਨਾ ਕੁ ਚਿਰ ਇਹਨੂੰ ਕਰ ਕਰਕੇ ਦੇਣਾ ਵਾ, ਇਹ ਤੇ ਕਰਨਾ ਹੀ ਪੈਣਾ ਵਾ।
ਉਹ ਮੰਮੀ ਹੌਲੀ ਬੋਲ, ਉਹਨੇ ਫੇਰ ਸੁਣ ਲਿਆ ਨਾ, ਫੇਰ ਕਪੱਤ ਪਾ ਕੇ ਬਹਿ ਜਾਊਗੀ।
ਹਾਂ ਨਹੀਂ ਕਪੱਤ ਕੀ ਕਰਨਾ ਵਾ ਕਿਸੇ ਨਾਲ, ਮੈਨੂੰ ਕੀ ਲੋੜ ਆ ਕਪੱਤ ਕਰਨੀ, ਮੇਰੇ ਕੋਲ ਤੇ ਜਿੰਨਾ ਕੁ ਹੁੰਦਾ ਮੈਂ ਤੇ ਕਰਨਾ ਹੀ ਆ।
ਤੂੰ ਨਾ ਉਹਨੂੰ ਨਾ ਹੀ ਕਿਹਾ ਕਰ, ਥੋੜਾ ਬਹੁਤਾ ਕੰਮ ਨਾ ਮੈਂ ਕਰਾ ਦੂੰਗਾ ਤੇਰੇ ਨਾਲ, ਕੋਈ ਗੱਲ ਨਹੀਂ।
ਤੂੰ ਬਾਹੂ ਕਿੰਨਾ ਕੁ ਚਿਰ ਕਰਾਏਂਗਾ ਮੇਰੇ ਨਾਲ ਕੰਮ?
ਤੇ ਕੀ ਕਰਨਾ ਫਿਰ ਘਰ ਚ ਕਪੱਤ ਪਾ ਲਈਏ?
ਹਾਂ ਉਹਨੂੰ ਕਰਨਾ ਹੀ ਪੈਣਾ ਵਾ ਫਿਰ, ਥੋੜਾ ਬਹੁਤਾ ਉਹਨੂੰ ਸਮਝਾ ਵੀ ਚੱਲ ਥੋੜਾ ਬਹੁਤਾ ਨਾਗੇ ਕਰਿਆ ਕਰੇ ਆਣ ਕੇ।
ਤੇ ਉਹਨੂੰ ਨਹੀਂ ਹੈਗਾ, ਚੁੱਕ ਕੇ ਫੋਨ ਆਪਣੀ ਮਾਂ ਨੂੰ ਲਾ ਲੈਂਦੀ ਹੈ।
ਤੇ ਮਾਂ ਇਹਨੂੰ ਬਿਲਕੁਲ ਨਹੀਂ ਸਮਝਾ ਸਕਦੀ ਵੀ ਤੂੰ ਤੇ ਆ ਵੀ ਥੋੜਾ ਬਹੁਤਾ ਨਾਲ ਕਰਿਆ ਕਰ।
ਮੰਮੀ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਮਾਸੀ ਨੂੰ ਤੇਰੀ ਮੰਮੀ ਨੂੰ ਸੱਦੋ ਇੱਥੇ, ਬਿਠਾ ਕੇ ਨਾ ਗੱਲ ਕਰੋ ਉਹਦੇ ਨਾਲ।
ਤੇ ਫਿਰ ਇਸ ਹਿਸਾਬ ਤੇ ਰਹੇ ਤੇ ਫਿਰ ਸੱਦਣੇ ਪੈਣੇ ਨੇ, ਫਿਰ ਕੀ ਕਰਨਾ ਫਿਰ?
ਤਾਂ ਸੱਦਣੇ ਪੈਣੇ ਮੰਮੀ, ਹੋਰ ਕਰਨਾ ਕੀ ਆ?
ਆਹੋ,
ਇਹ ਨਾ ਕੰਮ ਕਰੂਗੀ, ਹੋਰ ਤੇਰਾ ਮੂੰਹ ਵੇਖਣਾ ਵਾ।
ਉਹੋ ਹੀ ਮੈਂ ਕਹਿਣੀ, ਮੈਂ ਕਿੰਨਾ ਕੁ ਚਿਰ ਕਰ ਕਰਕੇ ਦੇਣਾ ਵਾ ਇਹਨੂੰ।
ਚੱਲ ਕੋਈ ਗੱਲ ਨਹੀਂ, ਲਿਆਓ ਦੋ ਸੌਦਾ ਲਿਖੋ ਤੇ ਮੈਂ ਲੈ ਕੇ ਆਵਾਂ। ਹਾਂਜੀ ਪੰਜੀ ਤੁਸੀਂ ਮੰਮੀ ਸੂਟ ਲੈ ਕੇ ਆਈ ਆ, ਮੈਂ ਇਹਨੂੰ ਕਿਹਾ ਸੀ ਤੂੰ ਘਰ ਪਾਉਣ ਲਈ ਲੈਣੇ ਆ, ਇਹ ਨਹੀਂ ਉਹ ਵੇਂਦੀ ਕੱਖ ਵੀ, ਤੁਸੀਂ ਨਾਲ ਜਾਇਆ ਕਰੋ।
ਆਹੋ, ਉਹ ਭਰਾਵਾ ਮੈਨੂੰ ਖੜਦੀ ਆ ਨਾਲ ਉਹਦੇ, ਮੈਂ ਪੈਂਦੀ ਆ ਗਾੜੀਓ ਖਾਣ ਵੀ ਮੈਂ ਤੇ ਮੈਂ ਅੱਜ ਜਾਣਾ ਹੀ ਦੋਵਾਂ ਜਣਿਆਂ ਨੇ ਜਾਣਾ ਵਾ ਅਸੀਂ।
ਉਹ ਕੋਈ ਗੱਲ ਨਹੀਂ, ਅੱਗੇ ਤੋਂ ਮੈਨੂੰ ਕਹੂਗੀ ਨਾ, ਮੈਂ ਕਹਿਣਾ ਮੈਨੂੰ ਕੰਮ ਹੈਗਾ ਕਿਤੇ, ਮੰਮੀ ਨੂੰ ਨਾਲ ਲੈ ਜਾ, ਆਪ ਨਾਲ ਲੈ ਕੇ ਜਾਇਆ ਕਰੋ।
ਆਹੋ, ਉਹਨੇ ਕਿਤੇ ਇੱਕ ਵਾਰੀ ਨਹੀਂ ਆਖਿਆ ਵੀ ਮੰਮੀ ਤੂੰ ਵੀ ਕੁਛ ਲਿਆਉਣਾ ਵਾ ਕਿ ਜਾਂ ਨਹੀਂ ਲਿਆਉਣਾ, ਤੇ ਮੈਂ ਲੈ ਆਵਾਂ ਕਿ ਨਾ ਲਿਆਵਾਂ। ਮੈਨੂੰ ਤਾਂ ਲੱਭਿਆ ਵਾ ਕੰਮ ਹੀ ਇਹਨੇ।
ਉਹ ਇੰਨਾ ਹੋਵੇ ਤਾਂ ਹੀ ਆ ਨਾ, ਕਿਸੇ ਨੇ ਅਕਲ ਸਿਖਾਈ ਹੋਵੇ ਫੇਰ ਹੀ ਆ, ਅਕਲ ਤਾਂ ਸਿਖਾਈ ਕਿਸੇ ਨੇ ਨਹੀਂ।
ਆਹੋ, ਅਕਲ ਸਵਾਦ ਦੀ ਆ। ਕੀ ਵੱਡ ਬਣਾ ਵਾੜਿਆ ਇਹਨਾਂ ਦੇ, ਵੱਡੇ ਆ ਵੱਡੇ, ਭਾਵੇਂ ਮੈਨੂੰ ਤਾਂ ਵੱਡ ਬਣਾ ਲੱਭਦਾ ਨੀ ਕੁਛ ਵੀ ਇਹਨਾਂ ਦਾ।
ਮੈਂ ਤੁਹਾਨੂੰ ਕਿਹਾ ਨਾ ਜਿਹੜਾ ਕੰਮ ਉਹ ਕਰੋ, ਮਾਸੀ ਨੂੰ ਫੋਨ ਕਰੋ, ਠੀਕ ਹੈ ਨਾ?
ਹਾਂ, ਉਹ ਤੇ ਕਰਨਾ ਹੀ ਪੈਣਾ ਫਿਰ, ਇਸ ਹਿਸਾਬ ਤੇ ਰਹੇ ਤੇ ਫਿਰ ਕਰਨਾ ਪੈਣਾ ਵਾ।
ਮਾਸੀ ਨੂੰ ਫੋਨ ਕਰਕੇ ਨਾ ਇਹਨੂੰ ਸਮਝਾ ਕੇ ਜਾਵੇ ਆ ਕੇ,
ਆਹੋ,
ਏਦਾਂ ਨਹੀਂ ਵੇਖਿਆ ਤੁਹਾਡੇ ਕੋਲ। ਮੈਂ ਜਦੋਂ ਵੇਖਣਾ ਤੁਸੀਂ ਲੱਗੇ ਹੁੰਦੇ ਰਸੋਈ 'ਚ।
ਤੇ ਕੀ ਕਰਾਂ ਫਿਰ ਹੁਣ, ਕਹਿੰਦੀਆਂ ਢਿੱਡ ਤੁਹਾਡੇ ਭਰਨੇ ਕਿ ਨਹੀਂ ਹੁਣ ਪਾ ਕਾਹੇ ਨਾ ਮੈਂ।
ਚਲੋ ਠੀਕ ਆ, ਆਪ ਬਣਾ ਲਓ ਰੋਟੀਆਂ ਤੇ ਮੈਨੂੰ ਦੋ ਸੌਦਾ ਲੈ ਕੇ ਮਾੜਾ, ਮੈਂ ਲੈ ਕੇ ਆਵਾਂ ਫਿਰ, ਠੀਕ ਆ।
ਚਲੋ ਠੀਕ ਆ, ਲੈ ਦਿੰਦੀ ਆ ਫਿਰ।